ਕੇਰਾ ਦਾ ਸੱਜਣੋ ਕਹਿੰਦੇ ਟਰੈਕਟਰ ਨੇ ਗੱਲਾਂ ਹੋਣ ਲਾਤੀਆਂ ਕਹਿੰਦੇ, ਬੱਲੇ ਬੱਲੇ ਕਰਾਤੀ ਕਹਿੰਦੇ ਕੇਰਾ ਦਾ ਟਰੈਕਟਰ ਨੇ ਸੱਜਣੋ। ਪਹਿਲਾ ਟਰੈਕਟਰ ਹੈ ਕਹਿੰਦੇ ਸੱਜਣੋ ਜਿਹੜਾ ਚੱਲਿਆ ਕਹਿੰਦੇ ਇਹ ਸੱਜਣੋ, ਬੁੱਕਦਾ ਕਹਿੰਦੇ ਝੋਟਾ। ਦੇਖੋ ਮਿੱਤਰੋ, ਸਪੀਡ ਚੈੱਕ ਕਰੋ, ਪਤੰਦਰ ਨੇ ਪਹਿਲੀ ਰੇਲ ਇਹਨੇ ਬਣਾਤੀ ਟਰੈਕਟਰ ਦੀ ਕਹਿੰਦੇ। ਕਹਿੰਦੇ ਨਜ਼ਰਾਂ ਲੱਗ ਗਈਆਂ, ਕਹਿੰਦੇ ਕੰਮ ਟੇਢਾ ਹੋ ਗਿਆ ਸੱਜਣੋ। ਕਹਿੰਦੇ ਆਹ ਟਰੈਕਟਰ ਦਾ ਕਹਿੰਦੇ ਗੇਅਰ ਅੜ ਗਿਆ ਕਹਿੰਦੇ ਟਰੈਕਟਰ ਦਾ ਆਉਂਦੇ ਆਉਂਦੇ ਤਾਂ ਪਹਿਲੇ ਰਾਊਂਡ ਦੇ ਵਿੱਚ ਹੀ ਕਹਿੰਦੇ ਸੱਜਣੋ। ਸੱਜਣੋ ਆਹ ਟਰੈਕਟਰ ਨੇ ਨੰਬਰਾਂ 'ਚ ਆਉਣਾ ਸੀ, ਨਹੀਂ ਨੰਬਰਾਂ 'ਚ ਸੱਜਣੋ। ਕਹਿੰਦੇ ਤਰਨਾਟ ਹੋਰਾਂ ਦਾ ਟਰੈਕਟਰ ਆ ਗਿਆ ਕਹਿੰਦੇ indofarm. ਦੇਖਦਾ ਟਰੈਕਟਰ ਦਾ ਜ਼ੋਰ ਚੈੱਕ ਕਰੋ ਸੱਜਣੋ, ਕਿੰਨਾ ਜ਼ੋਰ ਮਾਰਦਾ ਕਹਿੰਦੇ। ਪਹਿਲਾ ਟਰੈਕਟਰ ਆ ਕਹਿੰਦੇ ਇਹ। ਪਤੰਦਰ ਨੇ ਪਹਿਲੀ ਉੱਡਣਾ ਗੇਅਰ ਪਾਤਾ ਕਹਿੰਦੇ, ਰੇਲ ਹੀ ਬਣਾਤੀ ਕਹਿੰਦੇ ਪਹਿਲੇ ਰਾਊਂਡ 'ਚ ਹੀ ਕਹਿੰਦੇ ਸੱਜਣੋ। ਦੇਖੋ ਕਹਿੰਦੇ ਜਾਂਦਾ ਦੇਖੋ ਸੱਜਣੋ, ਕਹਿੰਦੇ indofarm ਪਾੜਦਾ ਤੁਰਿਆ ਜਾਂਦਾ, ਪਾੜਦਾ ਕਹਿੰਦੇ। ਸਲਾਸਰ ਦਾ ਧੂੰਆਂ ਨਹੀਂ ਸਾਂਭਦਾ ਕਹਿੰਦੇ। ਦੇਖੋ ਸੱਜਣੋ, ਜਾਂ ਗਰਮੀਆਂ 'ਚ ਭੱਠਾ ਮਾਰਦਾ ਧੂੰਆਂ ਨਹੀਂ ਨਿਕਲਦਾ ਭੱਠੇ ਚੁੱਟਾਂ ਵਿੱਚ, ਉਵੇਂ ਧੂੰਆਂ ਛੱਡਦਾ ਦੇਖੋ ਸੱਜਣੋ। ਬਾਕੀ ਤੁਸੀਂ ਜ਼ੋਰ ਚੈੱਕ ਕਰੋ ਕਹਿੰਦੇ ਜਾਂਦਾ ਦੇਖੋ ਮਿੱਤਰੋ, ਰੇਲ ਬਣਾਈ ਜਾਂਦਾ ਕਹਿੰਦੇ। ਪਤਾ ਨਹੀਂ ਪਤੰਦਰ ਨੇ ਕੀ ਪਾਇਆ, ਹਲੇ ਤਾਂ ਪਹਿਲਾ ਰਾਊਂਡ ਹੀ ਹੈ ਕਹਿੰਦੇ। ਲਓ ਵੀ ਸੱਜਣੋ, ਕਹਿੰਦੇ ਆ ਗਿਆ ਦੂਜੇ ਰਾਊਂਡ ਵੀ ਸਟਾਰਟ ਹੋ ਗਿਆ। ਲਓ ਸੱਜਣੋ, ਦੂਜਾ ਰਾਊਂਡ ਸਟਾਰਟ ਹੋ ਗਿਆ। ਪਤੰਦਰ ਨੇ ਪਹਿਲੀ ਹੀ ਮਾਰਿਆ ਗੇਅਰ ਕਹਿੰਦੇ, ਪੱਟ ਪੱਟ ਗੇਅਰ ਇਹ ਲਾਉਂਦਾ ਸੱਜਣੋ। ਟਰੈਕਟਰ ਹਵਾ ਨਾਲ ਗੱਲਾਂ ਕਰਦਾ ਜਾਂਦਾ ਕਹਿੰਦੇ, ਹਵਾ ਨਾਲ। ਡਰਾਈਵਰ ਵੀ ਮਿੱਤਰੋ ਕਹਿੰਦੇ ਸਤਨਾਮ ਆ ਕਹਿੰਦੇ, ਸਤਨਾਮ ਤਰਨਾਟ ਹੋਰਾਂ ਦਾ ਟਰੈਕਟਰ ਆ ਸੱਜਣੋ। ਬਹਿ ਜਾ ਬਹਿ ਜਾ ਕਰਾਤੀ, ਬੱਲੇ ਬੱਲੇ ਕਰਾਤੀ ਕਹਿੰਦੇ ਆਹ ਟਰੈਕਟਰ ਨੇ ਸੱਜਣੋ। ਥੱਬੇ ਭਰ ਭਰ ਮਾਰਦਾ ਧੂੰਏਂ ਦੇ ਸੱਜਣੋ, ਦੇਖੋ ਥੱਬੇ ਧੂੰਆਂ ਦੇਖੋ ਮਾਰਦਾ, ਬੱਦਲ ਬਣਾਈ ਆਉਂਦਾ ਕਹਿੰਦੇ ਧੂੰਏਂ ਦੇ। ਕੇਰਾ ਦਾ ਸੱਜਣੋ ਕਹਿੰਦੇ ਟਰੈਕਟਰ ਨੇ ਗੱਲਾਂ ਹੋਣ ਲਾਤੀਆਂ ਕਹਿੰਦੇ, ਬੱਲੇ ਬੱਲੇ ਕਰਾਤੀ ਕਹਿੰਦੇ ਕੇਰਾ ਦਾ ਟਰੈਕਟਰ ਨੇ ਸੱਜਣੋ। ਪਹਿਲਾ ਟਰੈਕਟਰ ਆ ਕਹਿੰਦੇ ਸੱਜਣੋ ਜਿਹੜਾ ਚੱਲਿਆ ਕਹਿੰਦੇ ਇਹ।
ਆਹ ਸਤਨਾਮ ਆ ਗਿਆ ਮੇਰੇ ਵੀਰੋ, ਸਤਨਾਮ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ, ਲੱਗਿਆ ਹੋਇਆ ਜ਼ੋਰ। ਅਰੇ ਹੱਥੇ ਸਾਹਮਣੇ ਸੱਟੀ ਦੀ ਬਈ, ਹੈਲੋ ਲੀਗ ਸੱਟੀ ਦੀ ਪਹੁੰਚੋ ਕਿ ਨਹੀਂ ਬਈ? ਗੱਗੀ ਸੰਗਤਪੁਰੀਆ, ਮੰਗਲ ਸੱਤ ਸੌ ਪੈਂਤੀ, ਗੱਗੀ ਢਲੇਮਾ, ਪ੍ਰਵਿੰਦਰ ਜੋੜੀ ਗੁਰਪ੍ਰੀਤ ਹੱਥ ਰਾਏ ਟਰੈਕਟਰ ਪਹੁੰਚੇ ਨੇ ਬਾਈ। ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ,
ਲਓ ਵੀ ਸੱਜਣੋ, ਕਹਿੰਦੇ ਜ਼ਾਲਮ ਆ ਗਿਆ, ਕਹਿੰਦੇ sonalika ਟਰੈਕਟਰ ਆ ਗਿਆ, ਕਹਿੰਦੇ ਜ਼ਾਲਮਾਂ ਦਾ ਕਹਿੰਦੇ। ਤੇ ਇਹ ਟਰੈਕਟਰ ਦਾ ਜ਼ੋਰ ਚੈੱਕ ਕਰਦੇ ਆ ਸੱਜਣੋ, ਕਿੰਨਾ ਕੁ ਜ਼ੋਰ ਹੈ ਟਰੈਕਟਰ ਦੇ ਵਿੱਚ। ਆ ਜਾਓ ਸੱਜਣੋ, ਦੇਖੀਏ ਝੱਟ ਇਹ ਟਰੈਕਟਰ। ਸੱਜਣੋ, ਕੇਰਾ ਧੂੜੋ ਧੂੜ ਕਰਤਾ ਕਹਿੰਦੇ ਕੇਰਾ ਤਾਂ ਕਹਿੰਦੇ। ਦੇਖੋ ਸੱਜਣੋ, ਬੁੱਕਦਾ ਕਹਿੰਦੇ ਝੋਟਾ। ਦੇਖੋ ਮਿੱਤਰੋ, ਸਪੀਡ ਚੈੱਕ ਕਰੋ, ਪਤੰਦਰ ਨੇ ਪਹਿਲੀ ਰੇਲ ਇਹਨੇ ਬਣਾਤੀ ਟਰੈਕਟਰ ਦੀ ਕਹਿੰਦੇ। ਸੱਜਣੋ, ਕਹਿੰਦੇ ਰੇਸ ਤੇ ਮੁੱਕੀ ਰਾਖੀ ਰੱਖੀ ਆ ਕਹਿੰਦੇ। ਦੇਖੋ ਸੱਜਣੋ, ਰੇਲ ਬਣਾਈ ਆਉਂਦੇ ਨੇ ਟਰੈਕਟਰ ਦੀ, ਹਲੇ ਤਾਂ ਪਹਿਲਾ ਰਾਊਂਡ ਹੀ ਹੈ ਕਹਿੰਦੇ। ਦੇਖੋ ਮਿੱਤਰੋ, ਝੱਟ ਦੇਖੋ ਟਰੈਕਟਰ ਦੀ ਜਾਂਦਾ ਰੇਲ ਬਣਾਈ ਕਹਿੰਦੇ।
ਆ ਜਿਹੜਾ ਭੱਜਿਆ ਜਾਂਦਾ ਉਹ ਇੱਕ ਨੂੰ ਫੜ ਕੇ ਮੇਰੇ ਕੋਲ ਲੈ ਆਉਂਦੇ ਇੱਧਰਲੇ ਪਾਸੇ ਸਾਰੇ ਸਾਹਮਣੇ।
ਸੱਜਣੋ, ਕਹਿੰਦੇ ਨਜ਼ਰਾਂ ਲੱਗ ਗਈਆਂ, ਕਹਿੰਦੇ ਕੰਮ ਟੇਢਾ ਹੋ ਗਿਆ ਸੱਜਣੋ। ਕਹਿੰਦੇ ਆਹ ਟਰੈਕਟਰ ਦਾ ਕਹਿੰਦੇ ਗੇਅਰ ਅੜ ਗਿਆ ਕਹਿੰਦੇ ਟਰੈਕਟਰ ਦਾ ਆਉਂਦੇ ਆਉਂਦੇ ਤਾਂ ਪਹਿਲੇ ਰਾਊਂਡ ਦੇ ਵਿੱਚ ਹੀ ਕਹਿੰਦੇ ਸੱਜਣੋ। ਸੱਜਣੋ, ਆਹ ਟਰੈਕਟਰ ਨੇ ਨੰਬਰਾਂ 'ਚ ਆਉਣਾ ਸੀ, ਨਹੀਂ ਨੰਬਰਾਂ 'ਚ। ਟਰੈਕਟਰ ਦੀ ਪਰਫੋਰਮੈਂਸ ਬਹੁਤ ਘੈਂਟ ਸੀ ਸੱਜਣੋ, ਜਿੰਨੀ ਕਹਿ ਦਈਏ। ਪਰ ਨਜ਼ਰਾਂ ਲੈ ਕੇ ਬਹਿ ਜਾਂਦੀਆਂ ਕਹਿੰਦੇ, ਨਜ਼ਰਾਂ ਤਾਂ ਕਹਿੰਦੇ ਪੱਥਰ ਪਾੜ ਦਿੰਦੀਆਂ, ਕਹਿੰਦੇ ਚੀਜ਼ ਹੀ ਕੁਛ ਨਹੀਂ ਕਹਿੰਦੇ ਸੱਜਣੋ।